ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਆਸ ਉਮੀਦ ਕਰਾਂਗੇ ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਹਾਨੂੰ ਦੱਸਦੀ ਕਿ ਜਿੱਥੇ ਗਰਮੀ ਦਾ ਕਹਿਰ ਦੇਖਣ ਨੂੰ ਮਿਲਦਾ ਪਿਆ, ਉੱਥੇ ਹੀ ਅੱਜ ਜਿਹੜੇ ਪਠਾਨਕੋਟ ਦੇ ਸਰਨੇ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਦਾ ਤੁਹਾਨੂੰ ਵੀ ਦੱਸਾਂਗੇ ਕਿ ਕੁਝ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਗਈ, ਪਰ ਦੁਕਾਨਦਾਰਾਂ ਦਾ ਵੀ ਕਹਿਣਾ ਹੈਗਾ ਕਿ ਗਰਮੀ ਦੇ ਕਾਰਨ ਜਿਹੜਾ ਸਾਡੀ ਦੁਕਾਨਾਂ ਦੀ ਜਿਹੜੀ ਉਹ ਗ੍ਰਾਹਕੀ ਜਿਹੜੀ ਨਹੀਂ ਹੈਗੀ, ਪਰ ਉਹਨਾਂ ਦੇ ਵਿਹਲੇ ਬੈਠੇ ਰਹਿੰਦੇ ਆ, ਕੰਮ ਕੋਈ ਨਹੀਂ ਹੈਗਾ। ਪਰ ਬਿਲਕੁਲ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਬਿਲਕੁਲ ਰੋਡਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿ ਕੋਈ ਬਿਰਲੇ ਬਾਰ ਨਹੀਂ ਜਿਹੜੇ ਸਾਧਨ ਆਉਣ ਜਾਣ ਲਈ ਵਾਹਨ ਦੇ- ਦੇਖਣ ਨੂੰ ਮਿਲਦੇ ਪਏ ਆ। ਪਰ ਜਿਹੜਾ ਗਰਮੀ ਕਾਰਨ ਲੋਕੀ ਘਰੋਂ ਬਾਹਰ ਜਿਹੜਾ ਨਿਕਲਣਾ ਲੋਕਾਂ ਨੇ ਪਰਹੇਜ਼ ਕਰਦੇ ਪਏ ਆ, ਲੋਕੀ ਘਰੋਂ ਬਾਹਰ ਜਿਹੜਾ ਨਹੀਂ ਨਿਕਲਦੇ ਪਏ। ਪਰ ਕਿਤੇ ਨਾ ਕਿਤੇ ਜਿਹੜਾ ਤੁਹਾਨੂੰ ਵੀ ਦੱਸਾਂਗੇ ਕਿ ਜੇ ਗਰਮੀ ਦਾ ਜਿਹੜਾ ਟੈਂਪਰੇਚਰ ਇਸ ਟਾਈਮ ਤੇ ਅਠੱਤੀ ਤੋਂ ਤੀਹ ਟੈਂਪਰੇਚਰ ਜਿਹੜਾ ਇਸ ਟਾਈਮ ਤੇ ਪਠਾਨਕੋਟ ਦਾ ਜਿਹੜਾ ਟੈਂਪਰੇਚਰ ਹੈ ਵੱਧ ਚੁੱਕਿਆ। ਪਰ ਅਸੀਂ ਵੀ ਆਪਣੇ ਚੈਨਲ ਵੱਲੋਂ ਤੁਹਾਨੂੰ ਇੱਕ ਅਪੀਲ ਕਰਾਂਗੇ ਕਿ ਆਪਣੇ ਜ਼ਰੂਰੀ ਕੰਮ ਤੋਂ ਬਾਅਦ ਕੋਈ ਵੀ ਬਿਨਾਂ ਮਤਲਬ ਤੋਂ ਘਰੋਂ ਬਾਹਰ ਜਿਹੜਾ ਨਾ ਨਿਕਲਿਆ ਜਾਵੇ, ਕਿਉਂਕਿ ਗਰਮੀ ਦਾ ਜਿਹੜਾ ਕਰੋਪ ਇੰਨਾ ਵੱਧਦਾ ਜਿਹਾ ਨਜ਼ਰ ਆਇਆ ਹੈ। ਚਲੋ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨਾਲ ਵੀ ਤੇ ਆਟੋ ਚਾਲਕ ਨਾਲ ਵੀ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੈਂ ਡਾਕਟਰ ਰਾਜਵਿੰਦਰ ਸਰਨੇ, ਮੇਰੀ ਕੈਮਿਸਟ ਸ਼ਾਪ ਹੈ ਸਰਨੇ ਨਹਿਰ ਤੇ। ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਗਰਮੀ ਜਿਹੜੀ ਹੈ ਪਿਛਲੇ ਸਾਲ ਤੋਂ ਪੰਦਰਾਂ ਵੀਹ ਦਿਨ ਐਡਵਾਂਸ ਆ ਗਈ ਹੈ ਔਰ ਬਹੁਤ ਜ਼ਿਆਦਾ ਆ ਗਈ ਹੈ, ਯਕਦਮ ਆ ਗਈ ਹੈ। ਇਹਦੇ ਨਾਲ ਕੀ ਹੋ ਗਿਆ ਕਿ ਜਿਹੜਾ ਪੇਸ਼ੈਂਟ ਹੈ ਉਹ ਸਵੇਰੇ ਨੌ, ਸਾਢੇ ਨੌ, ਦਸ ਵਜੇ ਤੱਕ ਨਿਕਲਦਾ, ਉਹਦੇ ਬਾਅਦ ਸ਼ਾਮੀ ਪੰਜ ਛੇ ਵਜੇ ਦੇ ਬਾਅਦ ਦੁਪਹਿਰ ਸਾਰੀ ਖਾਲੀ ਹੁੰਦੀ ਹੈ। ਕੋਈ ਐਮਰਜੈਂਸੀ ਹੀ ਨਹੀਂ ਆਉਂਦਾ ਬਾਹਰ, ਕੋਈ ਕੋਈ ਪੇਸ਼ੈਂਟ ਆਉਂਦਾ, ਅਦਰਵਾਈਜ਼ ਅਸੀਂ ਕਿ ਸਿਰਫ ਕੈਮਿਸਟ ਨਹੀਂ ਹੈ, ਬਾਕੀ ਦੁਕਾਨਦਾਰ ਵੀ ਲਗਭਗ ਦੁਪਹਿਰੀ ਵਿਹਲੇ ਹੀ ਹੁੰਦੇ ਆ। ਮੈਡਮ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਦਰਖਤਾਂ ਦੀ ਕਟਾਈ ਬਹੁਤ ਹੋਈ ਹੈ, ਪਰ ਜਿਹੜਾ ਹੁਣ ਇੱਕ ਦੋ ਸਾਲ ਤੋਂ ਸਾਡੇ ਪਿੰਡਾਂ 'ਚ ਜਿਹੜੇ ਨੌਜਵਾਨ ਨੌਜਵਾਨ ਪੀੜ੍ਹੀਆਂ ਨੇ, ਉਹ ਅਲੱਗ-ਅਲੱਗ ਸੰਸਥਾ ਦੇ ਰੂਪ 'ਚ ਪੇੜ ਲਗਾ ਰਹੀਆਂ, ਪਰ ਹਜੇ ਪੇੜ ਛੋਟੇ ਆ, ਦੋ ਸਾਲ ਇਹਨਾਂ ਨੂੰ ਲਾਉਂਦੇ ਲਗਾਉਂਦੇ ਲਗਾਉਂਦੇ ਥੋੜ੍ਹਾ ਟਾਈਮ ਲੱਗਣਾ ਪੇੜਾਂ ਨੂੰ ਵੱਡੇ ਹੋਣ 'ਤੇ। ਜਿਸ ਤਰ੍ਹਾਂ ਨੋਟ ਮੈਂ ਰੁੱਖ ਸੇਵਾ ਸੰਮਤੀ ਬਹੁਤ ਵਧੀਆ ਕੰਮ ਕਰਦੀ ਪਈ ਹੈ। ਸਰਨੇ ਨਹਿਰ 'ਤੇ ਸਰਨਾ ਸੇਵਾ ਸੰਮਤੀ ਵੀ ਪਿਛਲੇ ਦੋ ਸਾਲ ਤੋਂ ਲਗਾਤਾਰ ਪੇੜ ਪੇੜ ਲਗਾ ਰਹੀ ਹੈ ਅਤੇ ਉਹਦਾ ਅਸਰ ਥੋੜ੍ਹੀ ਸਮੇਂ ਨਾਲ ਮਿਲੇਗਾ, ਫਿਲਹਾਲ ਹਜੇ ਤੱਕ ਕੋਈ ਸੰਭਾਵਨਾ ਨਹੀਂ ਹੈ ਜੀ।
ਮੇਰਾ ਨਾਮ ਰਾਜ ਕੁਮਾਰ ਹੈ, ਮੈਂ ਸਰਨਾ ਨਹਿਰ ਤੋਂ ਦੁਕਾਨਦਾਰ ਬੋਲ ਰਿਹਾ। ਗਰਮੀ ਦੇ ਨਾਲ ਸਾਡੀਆਂ ਦੁਕਾਨਾਂ ਦਾ ਕਾਰੋਬਾਰ ਬਿਲਕੁਲ ਠੱਪ ਹੈ, ਕੋਈ ਗਾਹਕ ਨਹੀਂ ਆਉਂਦਾ ਦੁਪਹਿਰ ਨੂੰ ਤੱਕ ਸ਼ਾਮ ਨੂੰ। ਗੌਰਮੈਂਟ ਨੇ ਇਹਨਾਂ ਲੋਕਾਂ ਕੋਲ ਗਰਮੀ ਤੇ ਵਧੀ ਹੈ, ਪਰ ਜਿੰਨੇ ਪੋਲਿਊਸ਼ਨ ਵਧੇ ਨੇ, ਟ੍ਰੈਫਿਕ ਵਧੀ ਹੈ, ਏਸੀ ਵਧੇ ਨੇ, ਇਹਨਾਂ ਕਰਕੇ ਗਰਮੀ ਵਧੀ ਹੈ, ਨਾ ਕਿ ਗਰਮੀ ਵਧੀ ਨਹੀਂ। ਕਿਉਂਕਿ ਹਰ ਘਰ ਵਿੱਚ ਸਾਡੇ ਸਰਨੇ ਪਿੰਡ ਵਿੱਚ ਘੱਟੋ ਘੱਟ ਦੋ ਤਿੰਨ ਹਜ਼ਾਰ ਏਸੀ ਹੈ, ਜਿਹਦੀ ਕਿ ਗਰਮ ਹਵਾ ਬਾਹਰ ਆਉਂਦੀ ਹੈ। ਹਰ ਘਰ ਵਿੱਚ ਟੈਲੀਫੋਨ ਸੌਰੀ ਫਰਿੱਜ ਨੇ, ਜਿਨ੍ਹਾਂ ਦੀ ਗਰਮ ਹਵਾ ਘਰਾਂ 'ਚ ਹੀ ਰਹਿੰਦੀ ਹੈ, ਤੇ ਉਹ ਗਰਮੀ ਨਹੀਂ ਵਧਣੀ ਹੈ ਜੀ। ਟ੍ਰੈਫਿਕ ਜਿੰਨੀ ਵੱਧ ਰਹੀ ਹੈ ਉਨੀ ਗਰਮੀ ਹੋ ਰਹੀ ਹੈ। ਜਿੰਨੀ ਦਰਖਤ ਕੱਟੇ ਜਾ ਰਹੇ ਨੇ ਉਹਨਾਂ ਵੱਲ ਕੋਈ ਖਿਆਲ ਨਹੀਂ ਕੀਤਾ ਜਾ ਰਿਹਾ, ਤੇ ਗਰਮੀ ਤੇ ਵਧਣੀ ਹੈ ਜੀ। ਬੇਟਾ, ਇਹਨਾਂ ਦੇ ਗਰਮੀ ਵਧਣ ਨਾਲ ਦੁਕਾਨਾਂ ਦੁਕਾਨਦਾਰਾਂ 'ਤੇ ਬਹੁਤ ਮਾੜਾ ਅਸਰ ਹੈ, ਜਿਹਦੇ ਵਿੱਚ ਕਿ ਸਾਨੂੰ ਰੋਟੀ ਦੇ ਵੀ ਲਾਲੇ ਪਏ ਨੇ। ਸਾਨੂੰ ਸ਼ਾਮ ਨੂੰ ਫਿਕਰ ਹੁੰਦਾ ਵੀ ਅਸੀਂ ਰਾਤ ਨੂੰ ਬੱਚਿਆਂ ਵਾਸਤੇ ਘਰ ਕਮਾ ਕੇ ਜਾਈਏ ਜਾਂ ਕਿ ਇੱਥੋਂ ਭੁੱਖੇ ਚਲੇ ਜਾਈਏ।
ਬਿਲਕੁਲ ਸਹੀ ਹੈ ਜੀ, ਮਜਬੂਰ ਮਜਬੂਰੀ ਵਾਲੇ ਵੀ ਬਹੁਤ ਘੱਟ ਆਉਂਦੇ ਨੇ ਜੀ। ਇੱਕ ਤੇ ਲੋਕਾਂ ਕੋਲ ਪੈਸਾ ਨਹੀਂ, ਦੂਸਰਾ ਗਰਮੀ ਬਹੁਤ ਜ਼ਿਆਦਾ ਹੋਣ ਨਾਲ ਉਹ ਵਿਚਾਰੇ ਲੋਕੀ ਕੀ ਕਰ ਸਕਦੇ ਨੇ? ਜਿਨ੍ਹਾਂ ਕੋਲ ਅਮੀਰ ਆਦਮੀ ਨੇ, ਉਹ ਏਸੀ 'ਚ ਵੜੇ ਨੇ, ਉਹਨਾਂ ਦੇ ਨੌਕਰ ਸੌਦਾ ਲੈ ਜਾਂਦੇ ਮਾੜਾ ਮੋਟਾ। ਜਿਹੜੇ ਆਮ ਆਦਮੀ, ਉਹਦੇ ਵਾਸਤੇ ਬੜੀ ਮੁਸ਼ਕਲ ਹੈ ਜੀ, ਪੈਸੇ ਦੀ ਬਹੁਤ ਪ੍ਰੋਬਲਮ ਹੈ, ਬਹੁਤ ਜ਼ਿਆਦਾ।
ਨਾਮ ਰਮਨ ਕੁਮਾਰ ਹੈ ਜੀ, ਮੈਂ ਸਰਨੇ ਦਾ ਰਹਿਣ ਵਾਲਾ ਜੀ। ਠੀਕ ਹੈ ਜੀ, ਨੁਕਸਾਨ ਬਹੁਤ ਹੋ ਰਿਹਾ ਮੈਡਮ ਜੀ ਸਾਡਾ। ਠੀਕ ਹੈ ਜੀ, ਫਰੂਟ ਦਾ ਸਾਰਾ ਦੇਖੋ ਕਿੱਦਾਂ ਦਾ, ਕੇਲੇ ਖਰਾਬ ਹੋਣ ਡੇ ਆ। ਹਰ ਤਰੀਕ ਗਾਹਕ ਕੋਈ ਵੀ ਨਹੀਂ ਆਉਣ ਡਿਆ ਮੈਡਮ ਜੀ। ਠੀਕ ਹੈ, ਬੜਾ ਨੁਕਸਾਨ ਹੋਣ ਡਿਆ ਜੀ ਸਾਡਾ। ਠੀਕ ਹੈ ਜੀ, ਇਹਦਾ ਧੁੱਪ ਦੇ ਕਾਰਨ ਸਰ, ਧੁੱਪ ਧੁੱਪ ਦੇ ਕਾਰਨ ਗਾਹਕ ਨਹੀਂ ਕੋਈ ਆ ਰਿਹਾ ਸਰ। ਇਹਦਾ ਘ- ਘਰੋਂ ਬਾਹਰ ਨਹੀਂ ਨਿਕਲਦਾ ਜੀ ਕੋਈ, ਆਮਦਨ ਨਹੀਂ, ਖਰਚਾ ਨਹੀਂ ਪੂਰਾ ਹੋਣ ਡਿਆ ਮੈਡਮ ਜੀ। ਠੀਕ ਹੈ, ਨੁਕਸਾਨ ਬਹੁਤ ਹੋਣ ਡਿਆ ਸਾਡਾ ਜੀ। ਇਹ ਸਾਡੇ ਬੱਚੇ ਵੀ ਪਾਲਣੇ ਬੜੇ ਔਖੇ ਹੋ ਗਏ ਸਾਨੂੰ ਜੀ। ਸਮਾਨ ਲਿਆਈਦਾ, ਨੁਕਸਾਨ ਬੜਾ ਹੋਣ ਡਿਆ ਜੀ। ਹਜ਼ਾਰ ਰੁਪਏ ਦਾ ਸਮਾਨ ਲਿਆਈਦਾ ਜੀ, ਸਮਾਨ ਨਾਲ ਲਿਆਈਦਾ ਸਮਾਨ ਜੀ, ਨੁਕਸਾਨ ਬਹੁਤ ਹੁੰਦਾ ਮੈਡਮ ਜੀ ਸਾਡਾ। ਠੀਕ ਹੈ ਜੀ, ਗਾਹਕ ਕੋਈ ਆਉਂਦਾ ਨਹੀਂ ਜੀ ਮੈਡਮ ਜੀ, ਇੱਥੇ ਦੁਪਹਿਰੀ ਗਾਹਕ ਨਹੀਂ ਨਿਕਲਦਾ ਜੀ। ਠੀਕ ਹੈ, ਇਹ ਬਹੁਤ ਨੁਕਸਾਨ ਹੋਣ ਡਿਆ ਸਾਡਾ ਜੀ, ਇਹਦਾ ਕੋਈ ਹੱਲ ਕਰਨਾ ਚਾਹੀਏ ਜੀ। ਹਰ ਜਣੇ ਬੂਟੇ ਲਾਏ ਦੇ ਜੀ ਘਰਾਂ 'ਚ ਘਰਾਂ 'ਚ ਜੀ।
ਜੀ ਆਪਾਂ ਸਰਨੇ ਤੋਂ ਲੈ ਕੇ ਸੁਜਾਨਪੁਰ ਚਾਹੇ ਮਾਧੋਪੁਰ ਤੱਕ ਆਟੋ ਚਲਾਉਣਾ ਜੀ। ਠੀਕ ਹੈ ਜੀ, ਸਵੇਰ ਨੂੰ ਗੱਡੀ ਲਾਈ ਦੀ ਹੈ ਕੋਈ ਸਾਢੇ ਸੱਤ ਅੱਠ ਵਜੇ ਨਾਲ, ਕੋਈ ਦਸ ਗਿਆਰਾਂ ਵਜੇ ਨਾਲ ਨੰਬਰ ਆਉਂਦਾ ਜੀ, ਕੋਈ ਪੰਜ ਸੱਤ ਸਵਾਰੀਆਂ ਲੈ ਕੇ ਜਾਣਾ। ਤੇ ਹੁਣ ਸਵੇਰ ਦਾ ਦੂਜਾ ਨੰਬਰ ਹੈ ਜੀ। ਤੇ ਇਹੀ ਹੈ ਵੀ ਹੁਣ ਗਰਮੀ ਆ, ਗਰਮੀ ਦੇ ਕਰਕੇ ਤਾਂ ਸਵਾਰੀ ਘੱਟ ਵੱਧਦੀ ਹੈ, ਨਾ ਹੀ ਆਟੋ ਦੇ ਵਿੱਚ ਸਵਾਰੀ ਬੈਠਦੀ ਜ਼ਿਆਦਾ, ਉਹ ਕਾਹਲੀ ਕਾਹਲੀ ਦੇ ਵਿੱਚ ਨਿਕਲ ਜਾਂਦੀ ਅੱਗੇ, ਤੇ ਕੰਮ ਜਿਹੜਾ ਥੋੜ੍ਹਾ ਜਿਹਾ ਔਖਾ ਹੈ ਗਰਮੀ ਦੇ ਕਰਕੇ। ਤੇਲ ਖਰਚਾ ਜੀ ਦੋ ਸੌ ਰੁਪਏ ਤੇਲ ਪਾਈਦਾ ਹੈ, ਤਿੰਨ ਚੱਕਰ ਲੱਗਦੇ ਨੇ ਉਹਦੇ ਵਿੱਚੋਂ ਫਿਰ ਇੱਕ ਇੱਕ ਸੌ ਸੱਠ ਰੁਪਏ ਦਾ, ਇੱਕ ਸੌ ਅੱਸੀ ਰੁਪਏ ਦਾ, ਚਾਹੇ ਕਦੇ ਹੋਏਗਾ ਦੋ ਸੌ ਦਾ ਗੇੜਾ ਲੱਗ ਜਾਏਗਾ। ਕਿ ਯਾਨੀ ਕਿ ਦੋ ਸੌ ਤੇਲ ਪਾ ਕੇ ਵੀ ਛੇ ਸੌ ਕਮਾਉਣਾ, ਪੰਜ ਸੌ ਕਮਾਉਣਾ ਤੇ ਦੋ ਸੌ ਰੁਪਇਆ ਫਿਰ ਅਗਲੇ ਦਿਨ ਦਾ ਖਰਚਾ।
ਤੁਹਾਨੂੰ ਕੀ ਲੱਗਦਾ?
ਗਰਮੀ ਕਾਰਨ ਜੀ।